ਸਤਸੰਗੀ ਜਨੋ, ਕਈ ਵਾਰ ਜ਼ਿੰਦਗੀ ਬੜਾ ਕੁਝ ਸਿਖਾਉਂਦੀ ਹੈ। ਜਦੋਂ ਮੈਂ ਲੁਧਿਆਣੇ ਰਹਿੰਦਾ ਸੀ, ਉੱਥੇ ਆਖਰੀ ਵਾਰ ਮੈਂ ਦਾੜ੍ਹੀ ਕਟਾਉਣ ਵਾਸਤੇ ਗਿਆ ਤੇ ਦਾੜ੍ਹੀ ਕਟਾਉਣ ਵਾਸਤੇ ਜਦੋਂ ਉੱਥੇ ਪਹੁੰਚਿਆ ਦੁਕਾਨ ਤੇ, ਮੇਰੇ ਅੱਗੇ ਦੋ ਤਿੰਨ ਜਣੇ ਬੈਠੇ ਸੀ ਤੇ ਦੁਕਾਨ ਵਾਲਾ, ਦਾੜ੍ਹੀ ਕੱਟਣ ਵਾਲਾ ਕਹਿੰਦਾ, "ਸਰਦਾਰ ਜੀ ਬੈਠ ਜਾਓ, 10 ਮਿੰਟ ਲੱਗਣੇ ਨੇ।" ਮੈਂ ਬੈਠ ਗਿਆ। ਉਹਨੇ ਜਦੋਂ ਸਰਦਾਰ ਜੀ ਕਿਹਾ, ਮੇਰਾ ਆਪਣੀਆਂ ਅੱਖਾਂ 'ਚ ਅੱਖਾਂ ਪਈਆਂ, ਉਹਦੇ ਸਾਹਮਣੇ ਸ਼ੀਸ਼ਾ ਲੱਗਿਆ ਹੁੰਦਾ। ਸ਼ੀਸ਼ੇ ਜਦੋਂ ਮੈਂ ਅੱਗੇ ਨੂੰ ਦੇਖਿਆ ਤਾਂ ਮੇਰੀਆਂ ਅੱਖਾਂ ਦੇ ਵਿੱਚ ਇੱਕਦਮ ਪਾਣੀ ਆ ਗਿਆ, ਕਿਉਂਕਿ ਗੈਰਜ ਦੇ ਵਿੱਚ ਕੰਮ ਕਰਦੇ ਹਾਂ, ਮਕੈਨਿਕੀ ਸਿੱਖਦੇ ਹਾਂ। ਮੈਂ ਇਤਿਹਾਸ ਦੀਆਂ ਰੀਲਾਂ ਗੱਡੀਆਂ ਚਲਾ ਛੱਡਦਾ ਸੀ, ਉਦੋਂ ਡਿੱਕ ਹੁੰਦੇ ਸੀ ਦੂਜੇ ਰੀਲ ਵਾਲੇ, ਤੇ ਉਹਨਾਂ ਦੇ ਕਰਕੇ ਮਨ ਦੇ ਵਿੱਚ ਇੱਕਦਮ ਖਿਆਲ ਆਇਆ ਕਿ ਸਰਦਾਰ ਜੀ ਤੇ ਦਾੜ੍ਹੀ ਕਟਾਉਣੀ, ਗੁਰੂਆਂ ਨੇ ਇਸ ਵਾਸਤੇ ਸਾਨੂੰ ਭੇਜਿਆ ਸੰਸਾਰ ਤੇ, ਸਾਨੂੰ ਸਿੱਖੀ ਇਸ ਵਾਸਤੇ ਦਿੱਤੀ। ਮੇਰੇ ਮਨ ਦੇ ਵਿੱਚ ਪਤਾ ਨਹੀਂ ਕਿਹੜਾ ਵਲਵਲਾ ਚੱਲਿਆ ਤੇ ਜਦੋਂ ਮੈਂ ਬਾਹਰ ਨਿਕਲਿਆ ਦੁਕਾਨ ਤੋਂ ਤੇ ਆਵਾਜ਼ ਮਾਰ ਕੇ ਉਹ ਦੁਕਾਨ ਵਾਲਾ ਕਹਿੰਦਾ, "ਸਰਦਾਰ ਜੀ ਆ ਜਾਓ, ਵਾਰੀ ਆ ਗਈ ਸੀ।" ਮੈਂ ਕਿਹਾ, ਹੁਣ ਲੱਗਦਾ ਕਦੇ ਵੀ ਨਹੀਂ ਆਉਣੀ। ਪਤਾ ਕੁਝ ਨਹੀਂ ਸੀ ਧਰਮ ਦਾ, ਪਰ ਉੱਥੋਂ ਮੈਂ ਬਾਹਰ ਆ ਗਿਆ। ਫਿਰ ਚੱਲਦਿਆਂ ਚੱਲਦਿਆਂ ਪਹਿਲਾਂ ਮਕੈਨਿਕੀ, ਫਿਰ ਮੈਟਰੋ ਟਾਇਰ ਪਲਾਂਟ ਦੇ ਵਿੱਚ ਲੁਧਿਆਣੇ ਕੰਮ ਕੀਤਾ, ਰੌਕਮੈਨ ਦੇ ਵਿੱਚ ਕੰਮ ਕੀਤਾ, ਫਿਰ ਆ ਕੇ ਗੈਰਜ ਦੇ ਵਿੱਚ ਸਰਹਾਲੀ 6-7 ਮਹੀਨੇ ਲਾਏ, ਪਰ ਮਨ ਦੇ ਵਿੱਚ ਕਿਸੇ ਵੀ ਚੀਜ਼ ਪ੍ਰਤੀ ਖਿੱਚ ਨਾ ਬਣੀ। ਤੇ ਅਚਾਨਕ ਫੋਨ ਆਇਆ ਮਾਮਾ ਜੀ ਦਾ, ਕਹਿਣ ਲੱਗੇ, "ਆ ਤੈਨੂੰ ਕਥਾ ਸਿਖਾਈਏ।" ਮੈਂ ਕਿਹਾ, ਆਪਣੇ ਵੱਸ ਦਾ ਕੰਮ ਨਹੀਂ। ਗੁਰਦੁਆਰੇ ਤਾਂ ਮੇਰੇ ਵਰਗਾ ਜਾਂਦਾ ਹੀ ਉਦੋਂ ਸੀ ਸੰਗਰਾਂਦ ਵਾਲੇ ਦਿਨ, ਜਦੋਂ ਸਾਰੀ ਸੰਗਤ ਚਲੇ ਜਾਂਦੀ ਸੀ। ਪਰ ਜਦੋਂ ਗੁਰੂ ਨੇ ਕਿਰਪਾ ਕਰਨੀ ਹੈ ਤੇ ਮਨ 'ਚ ਖਿਆਲ ਆਇਆ ਵੀ ਜਾ ਕੇ ਦੇਖੀਏ। ਦੋਸਤ ਮਿਲੇ ਐਸੇ ਜਿਨ੍ਹਾਂ ਨੇ ਉੱਥੋਂ ਆਉਣ ਨਹੀਂ ਦਿੱਤਾ, ਇਹ ਕਹਿ ਕੇ ਵੀ ਥੋੜ੍ਹੇ ਕੰਮ ਕਰਕੇ ਛੱਡ ਦਿੱਤੇ ਨੇ, ਹੁਣ ਇੱਥੋਂ ਨਹੀਂ ਵਾਪਸ ਜਾਣਾ, ਮਿਹਨਤ ਕਰਨੀ ਹੈ। ਤੇ ਮਿਹਨਤ ਕਰਦੇ ਰਹੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਝੋਲੀਆਂ ਭਰਦੇ ਗਏ। ਇਸੇ ਕਰਕੇ ਕਈ ਵਾਰ ਖਿਆਲ ਆਉਂਦਾ ਹੈ ਕਿ ਹਰ ਰੋਜ਼ ਖਿਆਲਾਂ ਦੇ ਬੂਟੇ ਲਾਉਂਦੇ ਰਹੋ ਮਨ ਅੰਦਰ। ਹਰ ਰੋਜ਼ ਆਪਣੇ ਮਨ ਦੇ ਅੰਦਰ ਸੋਚ ਬਣਾਓ ਇੱਕ ਚੰਗੇ ਪਾਸੇ ਆਉਣ ਦੀ। ਕੋਈ ਵੀ ਐਸਾ ਇਨਸਾਨ ਨਹੀਂ ਜਿਹੜਾ ਬਿਲਕੁਲ ਡਿੱਗੇ ਹੋਏ ਕੰਮਾਂ ਚੋਂ ਬਾਹਰ ਨਾ ਨਿਕਲ ਸਕੇ। ਕੱਲੀ ਦਾੜ੍ਹੀ ਕਟਾਉਂਦੇ ਸੀ, ਨਸ਼ੇ ਵੱਲੇ ਨਹੀਂ ਗਏ, ਵਿਕਾਰਾਂ ਵੱਲੇ ਨਹੀਂ ਗਏ, ਕਿਉਂਕਿ ਘਰਦਿਆਂ ਦਾ ਡੰਡਾ ਕਾਇਮ ਸੀ। ਸਿਰਫ ਦਾੜ੍ਹੀ ਕਟਾ ਲਈ।
ਉਧਰੋਂ ਵੀ ਹਟਾ ਦਿੱਤਾ, ਗੁਰੂ ਦੀ ਕਿਰਪਾ ਹੋ ਗਈ। ਮਨ ਦੇ ਵਿੱਚ ਜਦੋਂ ਅਸੀਂ ਇਹ ਖਿਆਲ ਬੀਜਦੇ ਰਵਾਂਗੇ, ਹਰ ਰੋਜ਼ ਖਿਆਲਾਂ ਦੇ ਬੂਟੇ ਲਾਉਂਦੇ ਰਹੋ ਮਨ ਅੰਦਰ, ਕੀ ਪਤਾ ਕਿਸੇ ਦਿਨ ਉਹ ਬਗੀਚੀ ਜਾਂ ਬਾਗ ਬਣ ਕੇ ਤੁਹਾਨੂੰ ਖੁਸ਼ ਖੁਸ਼ਹਾਲ ਕਰ ਦੇਵੇ। ਬਗੀਚੀ ਹੁੰਦੀ ਹੈ ਛੋਟੀ, ਜਿਹਦੇ ਦੋ ਚਾਰ ਬੂਟੇ ਲਾ ਸਕਦੇ ਹਾਂ, ਕੋਈ ਫਲਦਾਰ ਲਾ ਸਕਦੇ ਹਾਂ, ਕੋਈ ਸ਼ੋਅ ਵਾਲੇ ਲਾ ਸਕਦੇ ਹਾਂ, ਪਰ ਜਿਹੜਾ ਬਾਗ ਹੈ ਉਹਦੇ ਵਿੱਚ ਬੇਅੰਤ ਬੂਟੇ ਹੁੰਦੇ ਨੇ। ਬਗੀਚੀ ਖੁਸ਼ੀ ਦੇ ਸਕਦੀ ਹੈ, ਬਾਗ ਖੁਸ਼ਹਾਲ ਕਰ ਸਕਦਾ ਹੈ, ਨੋਟ ਵੀ ਦੇ ਸਕਦਾ ਹੈ ਤੇ ਤੁਹਾਡੇ ਜੀਵਨ ਨਿਰਬਾਹ ਵੀ ਕਰਵਾ ਸਕਦਾ ਹੈ। ਸੋ ਇਹ ਮਨ ਦੇ ਵਿੱਚ ਖਿਆਲ ਆਏ ਸੀ, ਇੱਕ ਦਿਨ ਮੈਂ ਲਿਖੇ ਸੀ, ਪਰ ਅੱਜ ਜੀ ਕੀਤਾ ਕਿ ਆਪਣੇ ਮਨ ਦੇ ਉਹਨਾਂ ਖਿਆਲਾਂ ਨੂੰ ਜਿਨ੍ਹਾਂ ਨੇ ਸਾਡੀ ਜ਼ਿੰਦਗੀ ਬਦਲੀ ਹੈ, ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾਵੇ। ਸੋ ਮੇਰੇ ਵਰਗੇ ਕਈ ਬੇਅੰਤ ਵੀਰ ਹੋਰ ਹੋਣਗੇ ਜਿਹੜੇ ਦਾੜ੍ਹੀ ਕਟਾਉਂਦੇ ਨੇ ਜਾਂ ਨਸ਼ਿਆਂ 'ਚ ਪਏ ਨੇ, ਵਿਕਾਰਾਂ 'ਚ ਪਏ ਨੇ, ਉਹਨਾਂ ਨੂੰ ਵੀ ਇੱਕ ਆਪਣੀ ਅੱਖਾਂ 'ਚ ਅੱਖਾਂ ਪਾ ਕੇ ਦੇਖਣ ਦੀ ਲੋੜ ਹੈ ਤੇ ਮਹਿਸੂਸ ਕਰਨ ਦੀ ਲੋੜ ਹੈ ਕਿ ਅਸੀਂ ਕਿਤੇ ਕੁਰਾਹੇ ਤਾਂ ਨਹੀਂ ਪਏ। ਜਿੱਦਣ ਅਸੀਂ ਇਹ ਮਹਿਸੂਸ ਕਰ ਲਿਆ, ਸੱਚ ਜਾਣਿਓ ਸਾਡੀ ਜ਼ਿੰਦਗੀ 'ਚੋਂ ਹਰ ਬੁਰਿਆਈ ਨਿਕਲ ਜੇਗੀ ਤੇ ਅਸੀਂ ਚੰਗੇ ਪਾਸੇ ਆਉਣ ਦਾ ਉਪਰਾਲਾ ਕਰਾਂਗੇ। ਤੇ ਕਿੱਥੋਂ ਤੱਕ ਪਹੁੰਚਣਾ ਹੈ ਇਹ ਗੁਰੂ ਨਾਨਕ ਪਾਤਸ਼ਾਹ ਜਾਣੇ। ਅਸੀਂ ਤਾਂ ਕਰਮ ਕਰ ਸਕਦੇ ਹਾਂ, ਉਹਦੇ ਤੋਂ ਬਖਸ਼ਿਸ਼ ਲੈ ਸਕਦੇ ਹਾਂ, ਬਾਕੀ ਕਿੱਥੋਂ ਤੱਕ ਖੜਨਾ ਹੈ। ਅਜੋ ਸੋ ਨਾਉ ਸਮੁੰਦਰ ਮੈਂ ਕਿਆ ਜਾਣੂ ਕਿਆ ਹੋਏ। ਹਜੇ ਤਾਂ ਬੇੜੀ ਸਮੁੰਦਰ ਦੇ ਵਿੱਚ ਤਰਦੀ ਪਈ ਹੈ ਜੀਵਨ ਰੂਪੀ, ਅੱਗੇ ਜਾ ਕੇ ਕੀ ਹੋ ਜਾਣਾ ਹੈ ਕੀ ਨਹੀਂ ਹੋਣਾ ਉਹ ਮੇਰਾ ਗੁਰੂ ਜਾਣੇ। ਪਰ ਆਪਣੇ ਵਾਲੇ ਪਾਸਿਓਂ ਆਪਾਂ ਜ਼ਰੂਰ ਉਦਮ ਉਪਰਾਲਾ ਕਰਕੇ ਚੰਗੇ ਪਾਸੇ ਆਈਏ ਤੇ ਗੁਰੂ ਨਾਨਕ ਦੇ ਘਰ ਦੇ ਨਾਲ ਜੁੜ ਕੇ ਆਪਣਾ ਤੇ ਆਪਣਿਆਂ ਦਾ ਭਲਾ ਕਰੀਏ। ਸੋ ਵਿਚਾਰ ਚੰਗੀ ਲੱਗੇ ਤਾਂ ਜ਼ਰੂਰ ਕਮੈਂਟ ਕਰਕੇ ਦੱਸਣਾ।